ਜਲਾਲਾਬਾਦ ਤੋਂ ਹੈਰਾਨ ਕਰਨ ਵਾਲਾ ਮਾਮਲਾ ਆਇਆ ਸਾਹਮਣੇ। ਜਲਾਲਾਬਾਦ ਦੇ ਇੱਕ ਲੈਬ ਦੇ ਵਿੱਚ ਤੈਨਾਤ ਲੈਬ ਟੈਕਨੀਸ਼ੀਅਨ ਨੇ ਰਿਪੋਰਟ ਲੈਣ ਆਈ ਲੜਕੀ ਨੂੰ ਦੱਸਿਆ ਕਿ ਉਸ ਨੂੰ ਕੈਂਸਰ ਹੈ। ਸੁਣ ਕੇ ਲੜਕੀ ਹੋਈ ਬੇਹੋਸ਼। ਜਾਣਕਾਰੀ ਦਿੰਦੇ ਹੋਏ ਪਿੰਡ ਜਮਾਲਗੜ੍ਹ ਛਿੰਬੇਵਾਲਾ ਦੇ ਰਹਿਣ ਵਾਲੇ ਰਾਜਕੁਮਾਰ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਜਲਾਲਾਬਾਦ ਦੇ ਸਿਵਲ ਹਸਪਤਾਲ ਤੋਂ ਟਰੀਟਮੈਂਟ ਕਰਾ ਰਹੀ ਹੈ ਅਤੇ ਹਸਪੀਟਲ ਦੇ ਵੱਲੋਂ ਟੈਸਟ ਕਰਾਉਣ ਲਈ ਦੱਸਿਆ ਗਿਆ, ਤਾਂ ਜਦ ਉੱਥੇ ਹਸਪੀਟਲ ਦੇ ਵਿੱਚ ਹੀ ਬਣੀ ਹੋਈ ਲੈਬ ਦੇ ਵਿੱਚ ਉਹਨਾਂ ਦੀ ਲੜਕੀ ਦੇ ਵੱਲੋਂ ਆਪਣੇ ਟੈਸਟ ਕਰਾਏ ਗਏ, ਤਾਂ ਪਹਿਲਾਂ ਉਹਨਾਂ ਨੂੰ ਕਿਸੇ ਹੋਰ ਦੀ ਰਿਪੋਰਟ ਦੇ ਦਿੱਤੀ ਗਈ। ਤਾਂ ਜਦ ਉਹ ਰਿਪੋਰਟ ਵਾਪਸ ਕਰਨ ਗਏ ਤਾਂ ਲੈਬ ਟੈਕਨੀਸ਼ੀਅਨ ਨੇ ਕਿਹਾ ਕਿ ਤੁਹਾਡੀ ਰਿਪੋਰਟ ਕੱਲ੍ਹ ਦੇ ਦਿੱਤੀ ਜਾਏਗੀ। ਤਾਂ ਲੜਕੀ ਆਪਣੀ ਰਿਪੋਰਟ ਲੈਣ ਦੇ ਲਈ ਅਗਲੇ ਦਿਨ ਖੁਦ ਆਪਣੇ ਘਰ ਵਾਲੇ ਦੇ ਨਾਲ ਪਹੁੰਚੀ, ਤਾਂ ਉੱਥੇ ਲੈਬ ਟੈਕਨੀਸ਼ੀਅਨ ਨੇ ਰਿਪੋਰਟ ਦਿੰਦੇ ਹੋਏ ਕਿਹਾ ਕਿ ਤੁਹਾਨੂੰ ਕੈਂਸਰ ਹੈ। ਇਹ ਸੁਣ ਕੇ ਲੜਕੀ ਬੇਹੋਸ਼ ਹੋ ਗਈ। ਹਾਲਾਂਕਿ ਰਾਜਕੁਮਾਰ ਨੇ ਇਹ ਵੀ ਦੱਸਿਆ ਕਿ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਦੋ ਨਹੀਂ ਬਲਕਿ ਤਿੰਨ ਥਾਵਾਂ ਤੋਂ ਰਿਪੋਰਟ ਕਰਵਾਈ ਗਈ, ਜਿਸ ਦੇ ਵਿੱਚ ਕੈਂਸਰ ਵਰਗੀ ਕੋਈ ਵੀ ਸ਼ਿਕਾਇਤ ਨਹੀਂ ਆਈ। ਲੇਕਿਨ ਲੈਬ ਟੈਕਨੀਸ਼ੀਅਨ ਦੇ ਵੱਲੋਂ ਦੱਸੇ ਗਏ ਕੈਂਸਰ ਦੀ ਗੱਲ ਨੂੰ ਲੈ ਕੇ ਉਹਨਾਂ ਦੀ ਬੇਟੀ ਡਿਪਰੈਸ਼ਨ ਦੇ ਵਿੱਚ ਚਲੀ ਗਈ ਹੈ। ਇਸ ਮਾਮਲੇ ਤੇ ਰਾਜਕੁਮਾਰ ਅਤੇ ਉਹਨਾਂ ਦੇ ਪਰਿਵਾਰ ਨੇ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਐਸਐਮਓ ਡਾਕਟਰ ਜੋਤੀ ਕਪੂਰ ਦਾ ਕਹਿਣਾ ਹੈ ਕਿ ਇਹ ਸਰਾਸਰ ਬੇਵਕੂਫੀ ਹੈ, ਕੋਈ ਵੀ ਲੈਬ ਟੈਕਨੀਸ਼ੀਅਨ ਕਿਸੇ ਵੀ ਪੇਸ਼ੈਂਟ ਨੂੰ ਰਿਪੋਰਟ ਦੀ ਜਾਣਕਾਰੀ ਨਹੀਂ ਦੇ ਸਕਦਾ। ਇੱਥੋਂ ਤੱਕ ਕਿ ਕੈਂਸਰ ਵਰਗੀ ਬਿਮਾਰੀ ਤੇ ਡਾਕਟਰ ਵੀ ਇੱਕ ਰਿਪੋਰਟ ਦੇ ਆਧਾਰ ਤੇ ਪੇਸ਼ੈਂਟ ਨੂੰ ਕਲੀਅਰ ਨਹੀਂ ਕਰ ਸਕਦਾ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਉਹ ਉੱਚ ਅਧਿਕਾਰੀਆਂ ਨੂੰ ਲਿਖਣਗੇ ਅਤੇ ਕਾਰਵਾਈ ਕੀਤੀ ਜਾਏਗੀ।
ਕਿਸੇ ਨੂੰ?
ਨਾ, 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 ਵੈਸੇ ਨਹੀਂ ਕਹਿੰਦੇ।
ਅਸੀਂ ਸੈਂਪਲ ਦਿੱਤਾ।
ਪੇਸ਼ੈਂਟ ਨੂੰ ਕਦੇ ਕੋਈ ਕਹਿੰਦਾ ਵੀ ਤੈਨੂੰ ਕੈਂਸਰ ਹੈਗਾ?
ਉਹਦੇ ਸਾਹਮਣੇ ਕੁੜੀਆਂ ਨੂੰ ਤੂੰ ਕਹਦਾ ਕੈਂਸਰ ਹੈ।
ਨਹੀਂ, ਮੈਂ ਤਾਂ ਨਹੀਂ ਕਿਹਾ, ਮੈਂ
ਲੈ ਦੱਸ, ਤੂੰ ਨਹੀਂ ਕਿਹਾ।
ਰਿਪੋਰਟ
ਆਪਣੇ ਹਾਲਾਤ ਨੇ ਜੀ, ਜਿਵੇਂ ਸਾਡੇ ਨਾਲ ਹੋਈ ਹੈ, ਮੈਂ ਕਹਿੰਦਾ ਵੀ ਕਿਸੇ ਨਾਲ ਨਾ ਹੋਵੇ ਜੀ ਐਵੇਂ। ਹਾਂ, ਸਾਡੇ ਨਾਲ ਬਹੁਤ ਮਾੜੀ ਕੀਤੀ ਇਹਨਾਂ ਨੇ। ਸਾਡੀ ਗੁੜੀਆ ਨੂੰ ਗਲਤ ਰਿਪੋਰਟ ਦੇ ਕੇ ਮੂੰਹ ਤੇ ਕਹਿਤਾ ਜੀ ਕੈਂਸਰ ਹੈ। ਕੈਂਸਰ ਹੈ ਨਹੀਂ ਸੀ। ਬਾਅਦ ਚ ਅਸੀਂ ਇੰਨੀਆਂ ਕੁ ਰਿਪੋਰਟਾਂ ਕਰਾਈਆਂ, ਸੀਟੀ ਸਕੈਨ ਕਰਾਈ, ਨਜਾਇਜ਼ ਇਹਨਾਂ ਨੇ ਸਾਡੇ ਕੈਂਸਰ ਬਣਾ ਕੇ ਗੁੜੀਆ ਨੂੰ ਮਤਲਬ ਇਹ ਜਿਹੜਾ ਵਹਿਮ ਪਾਤਾ, ਗੁੜੀਆ ਬੇਹੋਸ਼ ਹੋ ਗਈ।
ਦਿਮਾਗ 'ਚ ਵਹਿਮ ਪਾਤਾ।
ਸਾਡੇ 3 ਦਿਨ ਸਾਡੇ ਸਾਰਾ ਪਰਿਵਾਰ ਰੋ ਰੋ ਕੇ ਬਹੁਤ ਮਾੜਾ ਹਾਲ ਹੋਇਆ। ਹਾਂ, ਸਾਡੀਆਂ ਰੋਟੀਆਂ ਨਹੀਂ ਪੱਕੀਆਂ। ਕਦੇ ਅਸੀਂ ਫਾਜ਼ਿਲਕਾ ਗੱਡੀ ਵਜਾਣੇ ਆ ਜੀ, ਕਦੇ ਅਸੀਂ ਚੰਡੀਗੜ੍ਹ ਜਾਂਦੇ ਆ ਜੀ, ਕਦੇ ਕਿਤੇ ਜਾਂਦੇ ਹਾਂ, ਸਾਨੂੰ ਚੰਗਾ ਨਹੀਂ ਕੋਈ ਲੱਗਦਾ ਜੀ। ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਫੋਨ ਤੇ ਕਹਿਤਾ ਜੀ ਗਲਤੀ ਹੋ ਗਈ ਜੀ।
ਗਲਤੀ ਹੋ ਗਈ।
ਹਾਂ, ਇਹ ਸਾਡੇ ਕੋਲ ਨਹੀਂ ਆਏ ਜੀ, ਅੱਜ ਹਫਤਾ ਹੋ ਗਿਆ, ਸਾਡੇ ਕੋਲ ਨਹੀਂ ਆਏ। ਇਹਨਾਂ ਨੇ ਇਹ ਨਹੀਂ ਕਿਹਾ ਵੀ ਭਾਈ ਘਰੇ ਆਣ ਕੇ ਵੀ ਸਾਡੇ ਕੋਲ ਬਈ ਗਲਤੀ ਹੋ ਗਈ। ਫੋਨ ਤੇ ਇਹਨਾਂ ਕਹਿਤਾ ਵੀ ਸਾਡੇ ਕੋਲ ਗਲਤੀ ਹੋ ਗਈ ਜੀ, ਇੱਥੇ ਆ ਜਾਏ ਜੀ, ਬਹਿ ਕੇ ਗੱਲ ਕਰ ਲਾਂਗੇ।
ਆਇਆ ਜੀ, ਇਹਨਾਂ ਨੇ ਕੈਂਸਰ ਦੇਤੀ ਜੀ।
ਅੱਛਾ।
ਜਿਹੜੀ ਦੂਸਰੀ ਦੁਬਾਰਾ ਰਿਪੋਰਟ ਅਸੀਂ ਆਪਣੀ ਲੈ ਕੇ ਗਏ, ਉਹਦੇ 'ਚ ਇਹਨਾਂ ਨੇ ਦੇਤੀ ਕੈਂਸਰ।
ਹਾਂ।
ਕ੍ਰਿਸ਼ਨਾ ਲੈਬ JALALABAD ਸਿਵਲ ਹਸਪੀਟਲ ਦੇ ਵਿੱਚ ਆ। ਇਹਨਾਂ ਨੇ ਕੈਂਸਰ ਦੇਤੀ ਜੀ। ਮੇਰਾ ਆਪਣਾ ਲੈਬ ਦਾ ਕੰਮ ਆ, ਮੈਂ ਉਹੀ ਸੈਂਪਲ ਆਪਣਾ ਦੁਬਾਰਾ ਭੇਜਿਆ ਆ। ਸਿਸਟਰ ਦਾ ਸੈਂਪਲ ਸੀਗਾ, ਸਿਸਟਰ ਦਾ ਸੈਂਪਲ ਲੈ ਕੇ ਦੁਬਾਰਾ ਭੇਜਿਆ ਥਾਇਰੋਕੇਅਰ ਕੰਪਨੀ ਦੇ। ਰਿਪੋਰਟ ਬਿਲਕੁਲ ਨੋਰਮਲ ਹੈ।
ਬਿਲਕੁਲ ਨਾਰਮਲ ਹੈ। ਜਦ ਇਹਨਾਂ ਨੇ ਰਿਪੋਰਟ ਦਿੱਤੀ, ਵਿੱਚ ਕੈਂਸਰ ਆਈ, ਦੀਦੀ ਹਰੀ ਕੈਂਸਰ ਦੇ ਨਾਮ ਸੁਣ ਕੇ ਬੇਹੋਸ਼ ਹੋ ਗਏ ਸੀਗੇ।
ਪਹਿਲਾਂ ਕਿਸੇ ਹੋਰ ਦੀ ਰਿਪੋਰਟ ਦੇਤੀ, ਦੂਜੀ ਵਾਰੀ ਕੈਂਸਰ ਵਾਲੀ ਰਿਪੋਰਟ।
ਹਾਂਜੀ, ਦੂਸਰੀ ਵਾਰ ਕੈਂਸਰ ਵਾਲੀ ਰਿਪੋਰਟ ਦੇਤੀ ਜੋ ਕਿ
ਸਰ, क्या नाम है आपका?
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ।
ਜੀ ਜੀ।
ਕਿਵੇਂ ਗਲਤ ਚਲੀ ਗਈ ਰਿਪੋਰਟ?
ਨਹੀਂ ਵੀਰੇ, ਜਿਹੜੀ ਰਿਪੋਰਟ ਅੱਗੋਂ ਆਈ ਹੈ, ਮੈਂ ਤਾਂ ਉਹੀ ਦੇਣੀ ਹੈ ਕੰਪਨੀ ਵੱਲੋਂ।
ਅੱਛਾ, ਕੰਪਨੀ ਵਾਲੀ ਗਲਤ ਆ ਗਈ।
ਨਹੀਂ ਵੀਰੇ, ਕੈਂਸਰ ਜਿਹੜਾ ਕਹਿ ਰਿਹਾ ਕੈਂਸਰ ਆਇਆ, ਮੈਂ ਤਾਂ ਉਹੀ ਦੇਣੀ ਹੈ। ਮੈਂ ਸੈਂਪਲ ਇੱਥੇ ਕਲੈਕਟ ਕਰਦਾ।
ਨਹੀਂ ਨਹੀਂ, ਉਹ ਕਹਿੰਦੇ ਪਹਿਲਾਂ ਰਿਪੋਰਟ ਕੋਈ ਗਲਤ ਦੇਤੀ ਸੀ ਕਿਸੇ ਹੋਰ ਦੀ।
ਨਹੀਂ ਵੀਰੇ, ਇਹ ਨਹੀਂ।
ਪਰ ਤੁਹਾਡੇ ਸਾਹਮਣੇ ਆ ਜੀ, ਤੁਹਾਡੇ ਸਾਹਮਣੇ ਆ, ਕੈਮਰੇ ਦੇ ਸਾਹਮਣੇ ਸਭ ਨੂੰ ਦਿਖਾਈ ਆ ਰਿਪੋਰਟ, ਨੇਹਾ ਰਾਣੀ ਦੀ ਰਿਪੋਰਟ।
ਕੈਂਸਰ ਜਿਹੜੀ ਰਿਪੋਰਟ ਆਈ ਕੈਂਸਰ ਦੀ, ਬਾਅਦ ਚੋਂ ਇਹ ਕਹਿੰਦੇ ਅਸੀਂ ਚੈੱਕ ਕਰਾਇਆ ਤੇ ਉਹ ਤਾਂ ਆਇਆ ਹੀ ਨਹੀਂਗਾ।
ਇਹਨਾਂ ਦੇ ਸਾਹਮਣੇ ਆ ਜੀ, ਦੁਬਾਰਾ ਦਿਖਾ ਦਿੰਦਾ।
ਵੀਰੇ, ਜਿਹੜੀ ਸਾਡੀ ਕੰਪਨੀ ਤੇ ਕ੍ਰਿਸ਼ਨਾ ਤੇ ਜੋ ਆਇਆ, ਅਸੀਂ ਤਾਂ ਉਹੀ ਰਿਜ਼ਲਟ ਦੇਣਾ ਹੈ।
ਨਹੀਂ, ਜਿਹੜੇ ਤੁਸੀਂ ਸੈਂਪਲ ਲਏ ਸੀ,
ਤੁਸੀਂ ਤਾਂ
ਹਾਂਜੀ।
ਉਹ ਉਹੀ ਭੇਜੇ ਸੀ, ਕਿਤੇ ਹੋਰ ਗਲਤ ਤਾਂ ਨਹੀਂ ਭੇਜਤੇ?
ਨਹੀਂ, ਬਿਲਕੁਲ ਉਹੀ ਆ।
ਤੇ ਰਿਜ਼ਲਟ ਇਹਦਾ ਮਤਲਬ ਜੋ ਆਇਆ ਕੈਂਸਰ ਦਾ, ਉਹ ਸਹੀ ਆਇਆ?
ਹਾਂਜੀ, ਸਾਡੇ ਵੱਲੋਂ ਉਹੀ ਰਿਜ਼ਲਟ ਹੈ ਜਿਹੜਾ ਆਇਆ।
ਤੇ ਫਿਰ ਉਹ ਦੂਜੀ ਥਾਂ ਤੇ ਕਿਵੇਂ ਗਲਤ ਹੋ ਗਿਆ?
ਮਤਲਬ ਕਹਿਣ
ਹੋਰ ਜੇ ਦੁਬਾਰਾ ਤੁਸੀਂ ਕਰਨੇ, ਅਸੀਂ ਰਿਪੀਟ ਸੈਂਪਲ ਲਵਾ ਦਿੰਦੇ ਹਾਂ।
ਹੁਣ ਤਾਂ ਅਸੀਂ ਰਿਪੀਟ ਕਰਵਾ ਹੀ ਲਿੱਤਾ ਆ ਜੀ।
ਉਹ ਤਾਂ ਉਹਨਾਂ ਨੇ ਹੋਰ ਕਿਤੋਂ ਰਿਪੀਟ ਕਰਾਤਾ।
ਤੇ ਅਸੀਂ ਉੱਥੋਂ ਦੁਬਾਰਾ ਫਿਰ ਕਰ ਲੈਂਦੇ ਜੇ ਜ਼ਿਆਦਾ ਲੱਗਦਾ ਹੈ।
ਕੌਣ ਹੈ ਇਹਦਾ ਮਾਲਕ ਕੌਣ ਹੈ?
ਇਹਦਾ ਮਾਲਕ ਤਾਂ ਪੂਨੇ ਤੋਂ ਹੈ ਜੀ।
ਪੂਨੇ ਤੋਂ, ਅੱਛਾ।
ਮਾਲਕ ਇੱਕ ਦੇਖੋ ਜੀ ਆਪ ਖੁਦ ਹੈ ਨਹੀਂਗਾ, ਇਹ ਬੈਠੇ ਆ। ਇਹਦੇ ਨਾਲ ਦੇ ਤਾਂ ਇਹਦੇ ਨਾਲ ਦੇ ਅਸੀਂ ਆਪ ਚਾਰ ਚਾਰ ਖੁਦ ਰੱਖੇ ਹੋਏ ਆ ਬੰਦੇ।
ਤੁਸੀਂ ਨੌਕਰੀ ਕਰਦੇ ਹੋ?
ਹਾਂਜੀ ਹਾਂਜੀ ਸਰ।
ਕੀ ਕੀ ਨਾਂ ਹੈ ਤੁਹਾਡਾ?
ਜਸਵਿੰਦਰ ਸਿੰਘ।
ਲੈਬ ਦਾ ਕੀ ਨਾਂ ਹੈ?
ਕ੍ਰਿਸ਼ਨਾ ਡਾਇਗਨੋਸਟਿਕ।
ਕਦੋਂ ਤੋਂ ਇੱਥੇ ਖੋਲੀ ਹੈ?
ਇਹ ਤਕਰੀਬਨ 2 ਸਾਲ ਹੋ ਚੱਲੇ ਆ।
ਇਹ 2 ਸਾਲ ਤੋਂ ਲੋਕਾਂ ਨੂੰ ਗਲਤ ਰਿਪੋਰਟਾਂ ਹੀ ਦੇ ਰਹੇ ਆ। ਇਹਦਾ ਮਤਲਬ ਆ ਜਿੱਥੋਂ ਤੱਕ ਲੋਕਾਂ ਨੂੰ ਬਚਾਉਣ ਵਾਸਤੇ ਬੈਠੇ ਆ, ਇਹ ਲੋਕਾਂ ਨੂੰ ਗਲਤ ਰਿਪੋਰਟਾਂ ਦੇ ਰਹੇ ਆ। ਕੋਈ ਬਚਾਅ ਨਹੀਂ ਹੈਗਾ ਜੀ ਲੋਕਾਂ ਦਾ।
ਵੀਰੇ, ਜੇ ਐਦਾਂ ਤੁਸੀਂ ਰਿਪੋਰਟਾਂ ਦਿਓਗੇ, ਕੈਂਸਰ ਦੀ ਕਿਸੇ ਨੂੰ ਰਿਪੋਰਟ ਦੇ ਦੇਣੀ ਇੱਕ ਨਾਰਮਲ ਬੰਦੇ ਨੂੰ, ਜੇ ਉਹਨੂੰ ਅਟੈਕ ਹੋ ਜਾਂਦਾ, ਬੰਦਾ ਉਂਝ ਹੀ ਮਰ ਜਾਂਦਾ ਫੇਰ?
ਫਿਰ ਕੌਣ ਜ਼ਿੰਮੇਵਾਰ ਸੀਗਾ ਜੀ?
ਜਿਹੜੀ ਸਾਡੀ ਕੰਪਨੀ ਦੀ ਜੋ ਰਿਪੋਰਟ ਦਿੱਤੀ, ਮੈਂ ਤਾਂ ਉਹੀ ਦੇਣੀ ਹੈ।
ਮਤਲਬ ਕੰਪਨੀ ਗਲਤ ਆ, ਕੰਪਨੀ ਗਲਤ ਆ, ਤਾਂ ਹੀ ਗਲਤ ਰਿਪੋਰਟ ਆਈ ਆ। ਮੰਨਦੇ ਹੋ ਇਹ ਗੱਲ ਜੀ? ਕੰਪਨੀ ਸਹੀ ਆ, ਫਿਰ ਇਹ ਕੰਪਨੀ ਗਲਤ ਆ ਜੀ ਥਾਇਰੋਕੇਅਰ, ਜੋ ਕਿ ਕਈ ਸਾਲਾਂ ਤੋਂ ਚੱਲਦੀ ਆ ਰਹੀ ਆ।
ਵੀਰੇ, ਜੇ ਤੁਸੀਂ ਕਹਿੰਦੇ ਅਸੀਂ ਦੁਬਾਰਾ ਸੈਂਪਲ
ਨਹੀਂ ਨਹੀਂ, ਮੇਰੀ ਗੱਲ ਦਾ ਜਵਾਬ ਦਿਓ। ਹੁਣ ਤਾਂ ਅਸੀਂ ਦੁਬਾਰਾ ਕਰਵਾ ਲਿਆ।
ਇੱਥੇ ਇੰਚਾਰਜ ਕੌਣ ਨੇ?
ਹਾਂਜੀ?
ਇੰਚਾਰਜ ਕੌਣ ਹੈ ਇੱਥੇ?
ਇੱਥੇ ਤੋਂ ਬਠਿੰਡੇ ਦੇ ਆ।
ਅੱਛਾ, ਇੱਥੇ ਤੁਸੀਂ ਸੰਭਾਲਦੇ ਹੋ ਸਾਰਾ ਕੁਝ?
ਹਾਂਜੀ।
ਉਹ ਆਪ ਨਹੀਂ ਇੱਥੇ ਕੋਈ ਬਹਿੰਦੇ? ਤੁਸੀਂ ਟੈਕਨੀਸ਼ੀਅਨ ਹੋ? ਕੀ ਕੀਤਾ ਤੁਹਾਡੇ?
ਹਾਂਜੀ।
ਕੀ ਕੁਆਲੀਫਿਕੇਸ਼ਨ ਹੈ?
ਮੈਂ DMLT ਕੀਤੀ ਹੈ।
ਦਿਖਾਇਓ।
ਕੀ ਕੀਤਾ ਹੈ?
DMLT।
DMLT ਕਿੱਥੋਂ?
ਪੈਰਾਮੈਡੀਕਲ।
ਕਿਹੜੀ ਥਾਂ ਤੋਂ?
ਹਾਂਜੀ।
ਕੌਂਸਲ ਆਫ ਪੈਰਾਮੈਡੀਕਲ ਤੋਂ।
ਹਾਂਜੀ।
ਕੀਤੀ ਹੋਈ ਆ ਕਿ?
ਹਾਂਜੀ ਹਾਂਜੀ।
ਦਿਖਾਓ ਕਿੱਥੇ ਆ।
ਉਹ ਹੁਣ ਇੱਥੇ ਨਹੀਂ ਹੈ।
ਕਿਉਂ ਨਹੀਂ ਹੈ?
ਨਹੀਂ, ਕੰਮ ਤੁਸੀਂ ਇੱਥੇ ਕਰਦੇ ਹੋ ਤੇ ਜਿਹੜਾ ਤੁਹਾਡਾ ਲਾਇਸੈਂਸ ਹੈ ਉਹ ਤੁਸੀਂ ਰੱਖਦੇ ਨਹੀਂ ਨਾਲ?
ਕੰਮ ਇੱਥੇ ਕਰਦੇ ਆ ਜੀ। ਦੇਖੋ ਜੀ, ਪੈਰਾਮੈਡੀਕਲ ਜਿਹੜੇ ਕਹਿ ਰਹੇ ਆ 10-10 ਹਜ਼ਾਰ ਚ ਕਿੰਨੇ ਬਣਾਉਣੇ ਆ, ਮੈਨੂੰ ਦੱਸੋ। ਮੈਂ ਬਣਵਾ ਕੇ ਦਿੰਦਾ ਆ। ਤੁਸੀਂ ਉਹ ਮੈਂ ਬਣਵਾ ਕੇ ਦਿੰਦਾ 10-10 ਹਜ਼ਾਰ ਚ ਉਹ ਕਿੰਨੇ ਬਣਾਉਣੇ ਆ? ਕੌਂਸਲ ਆਫ ਪੈਰਾਮੈਡੀਕਲ ਮੁਹਾਲੀ ਤੋਂ। ਮੁਹਾਲੀ ਤੋਂ ਆ, ਮੁਹਾਲੀ ਉਹ ਕਿੰਨੇ ਬਣਾਉਣੇ ਆ, ਮੈਂ ਬਣਵਾ ਕੇ ਦਿੰਦਾ। ਫਿਰ ਆ ਰਿਪੋਰਟਾਂ ਕਿਉਂ ਗਲਤ ਦੇ ਰਹੇ ਹੋ? ਇਹਦਾ ਕੌਣ ਜ਼ਿੰਮੇਵਾਰ ਹੈ? ਸਾਨੂੰ ਇਹਦਾ ਕੁਝ ਹੋਣੇ ਦਾ ਨਿਆਂ ਚਾਹੀਦਾ ਸਾਨੂੰ ਇਹਦਾ।
ਕੋਈ ਨਹੀਂ, ਮੈਂ ਮੈਂ ਤੁਹਾਡੀ ਗੱਲ ਕਰਾ
ਗੁੜੀਆ ਦੇ ਕੋਲ ਮੂੰਹ ਤੇ ਤੁਸੀਂ ਕਹੀ ਜਾਂਦੇ ਜੀ ਵੀ ਤੈਨੂੰ ਕੈਂਸਰ ਹੈ।
ਅਸੀਂ ਤੁਹਾਡੇ ਨਾਲ ਹੀ ਗੱਲ
ਕੋਈ ਐਂ ਕਹਿੰਦਾ ਹੁੰਦਾ ਕਿਸੇ ਨੂੰ?
ਦੱਸੋ।
ਨਾ ਨਾ ਨਾ, ਵੈਸੇ ਨਹੀਂ ਕਹਿੰਦੇ।
ਅਸੀਂ ਸੈਂਪਲ ਦਿੱਤਾ।
ਪੇਸ਼ੈਂਟ ਨੂੰ ਕਦੇ ਕੋਈ ਕਹਿੰਦਾ ਵੀ ਤੈਨੂੰ ਕੈਂਸਰ ਹੈਗਾ?
ਉਹਦੇ ਸਾਹਮਣੇ ਗੁੜੀਆ ਨੂੰ ਤੂੰ ਕਹਿੰਦਾ ਕੈਂਸਰ ਹੈ।
ਨਹੀਂ, ਮੈਂ ਤਾਂ ਨਹੀਂ ਕਿਹਾ, ਮੈਂ ਰਿਪੋਰਟ ਦੇ ਮੁਤਾਬਕ ਮੈਂ ਤਾਂ ਕਿਹਾ ਹੈ।
ਲੈ ਦੱਸ, ਤੂੰ ਨਹੀਂ ਕਿਹਾ।
ਰਿਪੋਰਟ।
ਕੀ ਗੱਲ ਹੋਈ ਹੈ, ਇੱਥੇ ਕਿਉਂ ਪਹੁੰਚੇ ਹੋ ਅੱਜ?
ਰੇਂਜਾ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸ਼ੁਕਰ ਅਦਾ ਕਰਨੇ ਜੀ। ਇੱਥੇ ਮੇਰੀ ਗੁੜੀਆ ਨੇ ਇੱਥੋਂ ਰਿਪੋਰਟ ਕਰਾਈ ਸੀ, ਇਲਾਜ ਚੱਲਦਾ ਸੀ ਤੇ ਇੱਥੋਂ ਰਿਪੋਰਟ ਕਰਾਈ ਤੇ ਰਿਪੋਰਟ ਇਹਨਾਂ ਕੋਲ ਮੈਂ ਲੈਣ ਆਇਆ ਤੇ ਇਹਨਾਂ ਨੇ ਮੈਨੂੰ ਰਿਪੋਰਟ ਕਿਸੇ ਹੋਰ ਦੀ ਚੱਕ ਕੇ ਦੇ ਦਿੱਤੀ। ਹਾਂ, ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਗੁੜੀਆ ਵੀਨਾ ਰਾਣੀ ਦੀ ਰਿਪੋਰਟ ਹੈਗੀ ਇੱਥੇ, ਇਹਨਾਂ ਨੇ ਚੁੱਕ ਕੇ ਹੋਰ ਦੀ ਦੇ ਦਿੱਤੀ। ਉਹ ਰਿਪੋਰਟ ਮੈਂ ਜਦੋਂ ਲਈ ਤੇ ਮੈਂ ਗੁੜੀਆ ਨੂੰ ਫੋਨ ਕੀਤਾ ਵੀ ਬੇਟੇ, ਮੇਰੇ ਕੋਲ ਰਿਪੋਰਟ ਆ ਗਈ ਏ। ਗੁੜੀਆ ਕਹਿੰਦੀ, ਡੈਡੀ, ਤੁਸੀਂ ਐਂ ਕਰੋ, ਡਾਕਟਰ ਬੋਰਡ ਸਿੰਘ ਕੋਲੋਂ ਨਾ ਦਵਾਈ ਲਈਓ। ਫਿਰ ਮੈਂ ਉੱਥੇ ਰਿਪੋਰਟ ਲੈ ਕੇ ਗਿਆ ਤੇ ਉਹਨਾਂ ਨੂੰ ਗੁੜੀਆ ਦਾ ਫੋਨ ਆ ਗਿਆ, ਡੈਡੀ, ਮੈਨੂੰ ਨਾ ਇੱਕ ਵਾਰੀ WhatsApp ਕਰਿਆ ਜੇ ਰਿਪੋਰਟ। ਮੈਂ WhatsApp ਕੀਤੀ, ਕਹਿੰਦੀ, ਡੈਡੀ, ਇਹ ਰਿਪੋਰਟ ਹੀ ਨਹੀਂ ਮੇਰੀ ਹੈਗੀ, ਇਹ ਤਾਂ ਰਿਪੋਰਟ ਜਿਹੜੀ ਹੈਗੀ ਇਹ ਤਾਂ ਨੇਹਾ ਰਾਣੀ ਦੀ ਹੈਗੀ, ਇਹ ਆਪਣੀ ਰਿਪੋਰਟ ਹੀ ਨਹੀਂ ਹੈਗੀ। ਮੈਂ ਫਿਰ ਇਹਨਾਂ ਨੂੰ ਰਿਪੋਰਟ ਵਾਪਸ ਦੇਣ ਆਇਆ। ਮੈਂ ਕਿਹਾ ਬਈ ਤੁਸੀਂ ਗਲਤੀ ਨਾਲ ਮੈਨੂੰ ਰਿਪੋਰਟ ਦੇ ਦਿੱਤੀ ਹੈ ਤੁਹਾਡੀ ਰਿਪੋਰਟ। ਕਹਿੰਦਾ ਅਜੇ ਨਹੀਂ ਆਈ, ਕੱਲ ਨੂੰ ਆਵੇਗੀ। ਕੱਲ ਨੂੰ ਗੁੜੀਆ ਰਿਪੋਰਟ ਜਦੋਂ ਲੈਣ ਆਈ ਏ, ਗੁੜੀਆ ਨੇ ਕਿਹਾ ਵੀ ਅੰਕਲ, ਮੇਰੀ ਰਿਪੋਰਟ ਮੈਨੂੰ ਦੇ ਦਿਓ ਜੀ। ਗੁੜੀਆ ਨੂੰ ਰਿਪੋਰਟ ਫੜਾ ਕੇ ਉਹਨੂੰ ਕਹਿੰਦੇ, ਗੁੜੀਆ, ਤੈਨੂੰ ਕੈਂਸਰ ਹੈ।
ਇਧਰੋਂ ਕਿੰਨੀ ਡੇਟ ਨੂੰ
ਅੱਛਾ।
ਗੁੜੀਆ ਨੂੰ ਕਹਿੰਦੇ, ਗੁੜੀਆ, ਤੈਨੂੰ ਕੈਂਸਰ ਹੈਗੀ ਏ। ਨਾਲ ਆਪਣਾ ਪ੍ਰਾਹੁਣਾ ਸੀ, ਦੋਨੇ ਉੱਥੇ ਰੋਣ ਲੱਗ ਪਏ। ਘਰੇ ਜਾ ਕੇ ਗੁੜੀਆ ਬੇਹੋਸ਼ ਹੋ ਗਈ। ਸਾਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਗੁੜੀਆ ਨੂੰ ਕੈਂਸਰ ਹੋ ਗਈ। ਸਾਰਾ ਪਰਿਵਾਰ ਅਸੀਂ ਰੋ ਰੋ ਕੇ ਤੇ 3 ਦਿਨ ਸਾਡੀਆਂ ਰੋਟੀਆਂ ਨਹੀਂ ਪੱਕੀਆਂ ਜੀ। ਮੁੜ ਕੇ ਅਸੀਂ ਉਹ ਰਿਪੋਰਟ ਚੰਡੀਗੜ੍ਹ, ਸਾਡਾ ਭਾਣਜਾ ਉੱਥੇ ਕੰਮ ਕਰਦਾ ਜੀ ਕੰਬੋਜ ਹਸਪੀਟਲ, ਉਹਨੂੰ ਅਸੀਂ ਰਿਪੋਰਟ ਭੇਜੀ। ਉਹ ਕਹਿੰਦਾ ਵੀ ਰਿਪੋਰਟ ਬਹੁਤ ਗਲਤ ਹੈ ਜੀ, ਜਿੰਨੀ ਜਲਦੀ ਹੋ ਸਕਦਾ ਹੈ ਉਨੀ ਜਲਦੀ ਉਨੀ ਜਲਦੀ ਮਤਲਬ ਤੁਸੀਂ ਚੰਡੀਗੜ੍ਹ ਪਹੁੰਚੋ।
ਕਹਿੰਦਾ ਬਚਾਉਣ ਵਾਸਤੇ।
ਅਸੀਂ ਫਿਰ ਅਰੇਂਜਮੈਂਟ ਕੀਤਾ, ਆੜ੍ਹਤੀਏ ਕੋਲੋਂ ਪੈਸੇ, ਉਹਨਾਂ ਨੂੰ ਕਿਹਾ ਵੀ ਲੱਖ ਰੁਪਈਆ ਸਾਨੂੰ ਦਿਓ ਜੀ, ਸਾਨੂੰ ਆ ਮੁਸੀਬਤ ਬਣ ਗਈ ਹੈ ਜੀ। ਆੜ੍ਹਤੀਏ ਕੋਲ ਪੈਸੇ ਪਵਾਏ ਜੀ। ਸਾਡੇ ਭਾਣਜੇ ਨੇ ਕਿਹਾ ਵੀ ਤੁਸੀਂ ਐਂ ਕਰੋ, ਇੱਕ ਵਾਰੀ MRI ਕਰਵਾ ਕੇ ਤੇ ਆਣਾ ਹੈ। MRI, ਅਸੀਂ ਫਾਜ਼ਿਲਕਾ ਗੱਡੀ ਚੱਕੀ, ਫਾਜ਼ਿਲਕਾ ਗਏ ਜੀ, MRI ਕਰਾਈ। MRI ਦੀ ਰਾਤੀ 11 ਵਜੇ ਉਹਨਾਂ ਨੇ ਸਾਨੂੰ ਫੋਨ ਕੀਤਾ ਜੀ, ਰਿਪੋਰਟ ਸਾਨੂੰ
ਕਿੰਨੇ ਪੈਸੇ ਲਏ ਆਂਦੇ ਤੂੰ?
ਮਿਲ ਗਈ ਤੇ ਉਹਨੇ ਰਿਪੋਰਟ ਤੇ ਦੱਸਿਆ ਵੀ ਤੁਹਾਡੀ ਰਿਪੋਰਟ 'ਚ ਕੁਝ ਵੀ ਨਹੀਂ ਹੈਗਾ ਜੀ।
ਅੱਛਾ, ਸਹੀ ਹੈ ਬਿਲਕੁਲ।
ਬਿਲਕੁਲ ਰਿਪੋਰਟ ਤੁਹਾਡੀ ਸਹੀ। ਮੇਰੇ ਬੇਟੇ ਦੀ ਆਪਦੀ ਲੈਬ ਹੈ ਜੀ ਚੱਕ ਮੰਤਾਂ ਵਾਲੇ। ਹਾਂਜੀ, ਉਹਨਾਂ ਕਿਹਾ ਵੀ ਰਿਪੋਰਟ ਦੇ ਵਿੱਚ ਕੁਝ ਨਹੀਂ ਹੈਗਾ। ਉਸ ਤੋਂ ਬਾਅਦ ਹੋਰ ਰਿਪੋਰਟਾਂ ਅਸੀਂ ਕਰਾਈਆਂ, ਉਹ ਕਹਿੰਦੀ ਵੀ ਹੋਰ ਰਿਪੋਰਟਾਂ ਤੁਹਾਡੀਆਂ ਕੱਲ ਨੂੰ ਆਉਣਗੀਆਂ। ਦੂਜੇ ਦਿਨ ਉਹ ਵੀ ਰਿਪੋਰਟਾਂ ਆਈਆਂ ਤੇ ਉਹਨਾਂ ਨੇ ਕਿਹਾ ਵੀ ਇਸ ਰਿਪੋਰਟਾਂ ਦੇ ਵਿੱਚ ਕੁਝ ਨਹੀਂ ਹੈਗਾ ਜੀ ਤੁਹਾਡੀਆਂ ਰਿਪੋਰਟਾਂ ਦੇ ਵਿੱਚ, ਬਿਲਕੁਲ ਤੁਹਾਡੀਆਂ ਰਿਪੋਰਟਾਂ ਸਾਫ਼ ਨੇ। ਇੱਕ ਤੁਹਾਡੀਆਂ ਰਿਪੋਰਟਾਂ ਦੇ ਵਿੱਚ ਇਹ ਰਸੌਲੀ ਹੈਗੀ ਹੈ ਪਾਣੀ ਵਾਲੀ 5 mm, ਉਹ ਆਮ ਹੀ ਜਨਾਨੀਆਂ ਦੇ ਹੁੰਦੀ ਏ। ਹਾਂ, ਉਹਦਾ ਕੋਈ ਮਤਲਬ ਇਹ, ਪਰ ਗੁੜੀਆ ਨੂੰ ਅਸੀਂ ਫੋਨ ਕੀਤਾ, ਗੁੜੀਆ ਬਿਲਕੁਲ ਸਹੀ ਹੈ ਤੇਰੀ ਰਿਪੋਰਟ। ਗੁੜੀਆ ਨੇ ਯਕੀਨ ਨਹੀਂ ਕੀਤਾ, ਰੋ ਰੋ ਕੇ ਰੱਜੀ ਜੀ ਗੁੜੀਆ ਵੀ ਸਾਡਾ ਪ੍ਰਾਹੁਣਾ, ਸਾਡੇ ਕੁੜਮ, ਸਾਰਾ ਪਰਿਵਾਰ ਜਿਹੜਾ ਨਾ ਇੰਨੀ ਉਹਨਾਂ ਨੂੰ ਟੈਨਸ਼ਨ ਹੋ ਗਈ ਨਾ, ਮਤਲਬ ਬੇਹੱਦ।
ਮੁਸੀਬਤ 'ਚ ਪੈ ਗਏ। ਇਹਨਾਂ ਦੇ ਰਿਪੋਰਟ ਦੇਣ ਨਾਲ।
ਇਹਨਾਂ ਦੀ ਰਿਪੋਰਟ ਦੇ ਨਾਲ ਮਲਾਈ ਰਿਪੋਰਟ ਜ਼ਮੀਨ ਅਸਮਾਨ ਦਾ ਫਰਕ ਸੀ ਜੀ। ਪਹਿਲਾਂ ਇਹ ਰਿਪੋਰਟਾਂ ਚੰਡੀਗੜ੍ਹ ਕੱਲੀਆਂ, ਫਿਰ ਦੁਬਾਰਾ ਕੱਲੀਆਂ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਸਾਡੇ ਨਾਲ ਅੱਜ ਹੋਈ ਹੈ, ਅਗਾਂਹ ਕਿਸੇ ਧੀ ਭੈਣ ਨਾਲ ਜਾਂ ਕਿਸੇ ਭਰਾ ਨਾਲ ਹੋਰ ਐਵੇਂ ਹੋਵੇਗੀ। ਜੇ ਅਸੀਂ ਮਤਲਬ ਕੈਂਸਰ ਦੀ ਦਵਾਈ ਦਾ ਇਲਾਜ ਸ਼ੁਰੂ ਕਰ ਦਿੰਦੇ ਤੇ ਉਹ ਦਵਾਈ ਨਾਲ ਹੀ ਸਾਡੀ ਗੁੜੀਆ ਨੇ ਮਰ ਜਾਣਾ ਸੀ। ਦਵਾਈਆਂ ਇੰਨੀਆਂ ਗਰਮ ਸਨ। ਜੇ ਮਾੜਾ ਬੰਦਾ ਹੁੰਦਾ, ਦੁਬਾਰਾ ਰਿਪੋਰਟਾਂ ਨਹੀਂ ਹੋਣੀਆਂ ਸੀ।
ਠੀਕ ਆ।
ਮਤਲਬ ਇਹ ਦੁਬਾਰਾ ਮਾੜੇ ਬੰਦੇ ਕੋਲ ਕਿੱਥੇ ਸੀਟੀ ਸਕੈਨ ਤੇ ਰਿਪੋਰਟਾਂ ਕਰਾਈਆਂ ਜਾਣੀਆਂ ਸੀ?
ਸਹੀ ਹੈ, ਸਹੀ।
ਤੇ ਇੰਨੇ ਨਾਲ ਹੀ ਉਹ ਮਰੀਜ਼ ਖਤਮ ਹੋ ਜਾਂਦਾ ਸੀ ਤੇ ਇਹਨਾਂ ਦਾ ਹੱਸ ਕੇ ਮਤਲਬ ਇਹ ਜਿਹੜਾ ਵਿਖਾ ਦੇਣਾ ਸੀ। ਅੰਦਰ ਜਿਹੜੀ ਮੈਡਮ ਬੈਠੀ ਉਹਨੇ ਰਿਪੋਰਟ ਲਿਖ ਕੇ ਦਿੱਤੀ। ਅਸੀਂ ਕਿਹਾ ਵੀ ਸਾਡੀ ਆਪਦੀ ਲੈਬ ਹੈ, ਅਸੀਂ ਆਪਦੀ ਲੈਬ ਤੋਂ ਮਤਲਬ ਰਿਪੋਰਟਾਂ ਕਰਾਵਾਂਗੇ। ਉਹ ਕਹਿੰਦੀ ਨਹੀਂ, ਹੋ ਨਹੀਂ ਸਕਦਾ, ਇਸੇ ਲੈਬ ਤੋਂ ਕਰਾਉਣੀਆਂ ਪੈਣਗੀਆਂ ਤੁਹਾਡੇ ਕੋਲ ਰਿਪੋਰਟਾਂ। ਫਿਰ ਮੇਰੇ ਬੇਟੇ ਦੀ ਲੈਬ ਹੈ, ਉਹਨੇ ਕਿਹਾ ਵੀ ਡੈਡੀ, ਇਸ ਰਿਪੋਰਟਾਂ ਦਾ 1400 ਰੁਪਇਆ ਖਰਚਾ ਹੈ। ਇਹ ਆਪਣੇ ਕੋਲ 900 ਰੁਪਇਆ ਲੈ ਕੇ ਆਪਣੀਆਂ ਰਿਪੋਰਟਾਂ ਕਰਦੇ ਪਏ ਨੇ। ਉਹ 900 ਫ੍ਰੀ ਦਾ ਇਹਨਾਂ ਨੇ ਹਜਮ ਕਰ ਲਿਆ ਜੀ, ਕੁਛ ਨਹੀਂ ਇਹਨਾਂ ਕੀਤਾ, ਸਿਰਫ ਰਿਪੋਰਟ ਆਪਦੇ ਮਨੋਂ ਹੀ ਬਣਾ ਕੇ ਤੇ ਐਡਾ ਵੱਡਾ ਸਾਡੇ ਨਾਲ ਇਹਨਾਂ ਜ਼ੁਲਮ ਕੀਤਾ। ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਮਤਲਬ ਇਹਨਾਂ ਲੋਕਾਂ ਨਾਲ ਜਿਹੜਾ ਹੇਰਾਫੇਰੀਆਂ ਕਰ ਰਹੇ ਨੇ। ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਇਹਨਾਂ ਤੇ। ਅਸੀਂ ਸਖਤ ਸਰਕਾਰ ਤੋਂ ਵੀ ਮੰਗ ਕਰਨੇ ਵੀ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ।